ਹੈਲੋ ਸਟੂਡੈਂਟਸ, ਸਵਾਗਤ ਕਰਦੇ ਹਾਂ ਜੀ YouTube channel Vishwas studies ਤੇ। ਤਾਂ ਸਟੂਡੈਂਟਸ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਾਂਗੇ ਸਕੂਲ ਆਫ ਐਮੀਨੈਂਸ ਭਾਵ SOE ਵਿੱਚ ਮਿਲਣ ਵਾਲੀਆਂ ਵਿਦਿਆਰਥੀਆਂ ਨੂੰ ਸਹੂਲਤਾਂ ਬਾਰੇ ਜਾਂ ਆਪਾਂ ਕਹੀਏ ਫੈਸਿਲਿਟੀਜ਼ ਬਾਰੇ। ਤੇ ਇਸ ਦੇ ਨਾਲ ਨਾਲ ਹੀ ਆਪਾਂ ਸਕੂਲ ਆਫ ਐਮੀਨੈਂਸ ਤੇ ਜੋ ਬਾਕੀ ਸਰਕਾਰੀ ਸਕੂਲ ਨੇ, ਉਹਨਾਂ ਵਿੱਚ ਕੀ ਅੰਤਰ ਹੈ, ਕੀ ਡਿਫਰੈਂਸ ਹੈ, ਇਸ ਬਾਰੇ ਵੀ ਤੁਹਾਨੂੰ ਜਾਣਕਾਰੀ ਇਸ ਵੀਡੀਓ ਦੇ ਵਿੱਚ ਦਿੱਤੀ ਜਾਵੇਗੀ। ਤਾਂ ਸਭ ਤੋਂ ਪਹਿਲੀ ਗੱਲ ਤਾਂ ਬਹੁਤ ਸਾਰੇ ਬੱਚੇ ਆ ਜਿਹੜੇ ਉਹ ਸਕੂਲ ਆਫ ਐਮੀਨੈਂਸ ਦੇ ਵਿੱਚ ਉਹਨਾਂ ਨੂੰ ਐਡਮਿਸ਼ਨ ਹੈ ਜਿਹੜੀ ਉਹ ਮਿਲ ਚੁੱਕੀ ਹੈ। ਤਾਂ ਬੇਟਾ, ਸਭ ਤੋਂ ਪਹਿਲੀ ਚੀਜ਼ ਹੈਗੀ ਹੈ ਐਡਮਿਸ਼ਨ। ਜੇਕਰ ਆਪਾਂ ਸਕੂਲ ਆਫ ਐਮੀਨੈਂਸ ਦੀ ਗੱਲ ਕਰੀਏ ਤਾਂ ਉੱਥੇ ਆਪਾਂ ਨੂੰ ਜਿਹੜੀ ਐਡਮਿਸ਼ਨ ਹੈ ਬੇਟਾ, ਉਹ ਮੈਰਿਟ ਬੇਸ ਤੇ ਮਿਲਦੀ ਹੈ। ਤੇ ਬਾਕੀ ਜੋ ਸਕੂਲ ਨੇ, ਠੀਕ ਹੈ ਜੀ, ਜੋ ਨਾਰਮਲ ਸਰਕਾਰੀ ਸਕੂਲ ਨੇ, ਉਹਨਾਂ ਦੇ ਵਿੱਚ ਇਸ ਤਰ੍ਹਾਂ ਦਾ ਕੁਝ ਨਹੀਂ ਹੁੰਦਾ। ਤੁਸੀਂ ਜੇਕਰ ਐਲੀਜੀਬਿਲਟੀ ਐਡਮਿਸ਼ਨ ਲਈ ਪੂਰੀ ਕਰਦੇ ਹੋ ਤਾਂ ਤੁਹਾਨੂੰ ਐਡਮਿਸ਼ਨ ਮਿਲ ਜਾਂਦੀ ਹੈ। ਬੁੱਕਸ ਦੀ ਗੱਲ ਕਰੀਏ ਤਾਂ ਸਕੂਲ ਆਫ ਐਮੀਨੈਂਸ ਦੇ ਵਿੱਚ ਵੀ ਬੁੱਕਸ ਤੁਹਾਨੂੰ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ ਸਰਕਾਰ ਦੁਆਰਾ, ਠੀਕ ਹੈ ਜੀ, ਤੇ ਜਿਹੜੀਆਂ ਆਮ ਗਵਰਨਮੈਂਟ ਸਕੂਲ ਹੈ ਉੱਥੇ ਵੀ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ। ਯੂਨੀਫਾਰਮ ਵੀ ਦੋਵੇਂ ਹੀ ਸਕੂਲਾਂ 'ਚ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ ਸਰਕਾਰ ਦੁਆਰਾ ਬੱਚਿਆਂ ਨੂੰ, SOE ਵਿੱਚ ਵੀ ਤੇ ਗਵਰਨਮੈਂਟ ਸਕੂਲਸ ਦੇ ਵਿੱਚ ਵੀ। ਫੀਸ ਵੀ ਬੇਟਾ, ਚਾਹੇ ਆਪਾਂ ਸਕੂਲ ਆਫ ਐਮੀਨੈਂਸ ਦੀ ਗੱਲ ਕਰ ਲਈਏ, ਚਾਹੇ ਆਪਾਂ ਦੂਜੇ ਸਕੂਲਾਂ ਦੀ, ਦੂਜੇ ਸਰਕਾਰੀ ਸਕੂਲਾਂ ਦੀ ਗੱਲ ਕਰ ਲਈਏ, ਸੇਮ ਹੈ ਜੀ। ਸਕਾਲਰਸ਼ਿਪ ਵੀ ਸੇਮ ਹੀ ਮਿਲਦੀ ਹੈ, ਸੇਮ ਹੀ ਪ੍ਰੋਸੈਸ ਹੈ ਬੇਟਾ ਕਿ ਤੁਸੀਂ ਕਿਵੇਂ ਸਕਾਲਰਸ਼ਿਪ ਹੈ ਜਿਹੜੀ ਅਪਲਾਈ ਕਰ ਸਕਦੇ ਹੋ, ਉਹ ਦੋਵੇਂ ਸਕੂਲਾਂ ਦੇ ਵਿੱਚ ਸੇਮ ਹੀ ਹੈ। ਮੋਬਾਈਲ ਫੋਨ SOE ਦੇ ਵਿੱਚ ਵੀ ਤੁਹਾਨੂੰ ਅਲਾਊਡ ਨਹੀਂ ਹੈਗਾ ਸਕੂਲ ਵਿੱਚ ਲੈ ਕੇ ਜਾਣਾ ਤੇ ਗਵਰਨਮੈਂਟ ਸਕੂਲਸ ਦੇ ਵਿੱਚ ਵੀ ਅਲਾਊਡ ਨਹੀਂ ਹੈਗਾ। ਹੌਲੀਡੇਜ਼ ਦੀ ਗੱਲ ਕਰੀਏ ਤਾਂ ਸੇਮ ਹੈ ਦੋਵੇਂ ਸਕੂਲਾਂ ਦੇ ਵਿੱਚ, ਠੀਕ ਹੈ ਜੀ। ਜਿੰਨੀਆਂ ਸਕੂਲ ਆਫ ਐਮੀਨੈਂਸ ਦੇ ਵਿੱਚ ਛੁੱਟੀਆਂ ਤੁਹਾਨੂੰ ਮਿਲਣਗੀਆਂ, ਓਨੀਆਂ ਹੀ ਆਮ ਗਵਰਨਮੈਂਟ ਸਕੂਲਾਂ ਦੇ ਵਿੱਚ। ਟਰਾਂਸਪੋਰਟ ਫੈਸਿਲਿਟੀ ਦੀ ਗੱਲ ਕਰੀਏ ਤਾਂ ਬੇਟਾ, ਜਿਹੜਾ ਸਕੂਲ ਆਫ ਐਮੀਨੈਂਸ ਹੈ ਨਾ, ਕਈ ਸਕੂਲ ਆਫ ਐਮੀਨੈਂਸ ਦੇ ਵਿੱਚ ਟਰਾਂਸਪੋਰਟ ਫੈਸਿਲਿਟੀ ਹੈਗੀ ਹੈ। ਆਪਾਂ ਕਹਿ ਸਕਦੇ ਹਾਂ ਵੀ ਜਿੱਥੇ ਬੱਚਿਆਂ ਦੀ ਜਿਹੜੀ ਸਟਰੈਂਥ ਹੈਗੀ ਉਹ ਜ਼ਿਆਦਾ ਹੈ, ਉੱਥੇ ਟਰਾਂਸਪੋਰਟ ਫੈਸਿਲਿਟੀ ਹੈਗੀ ਹੈ ਤੇ ਜਿੱਥੇ ਘੱਟ ਹੈ ਉੱਥੇ ਨਹੀਂ ਹੈਗੀ। ਪਰ ਜੇਕਰ ਆਪਾਂ ਆਮ ਗਵਰਨਮੈਂਟ ਸਕੂਲ ਦੀ ਗੱਲ ਕਰੀਏ ਤਾਂ ਉੱਥੇ ਟਰਾਂਸਪੋਰਟ ਫੈਸਿਲਿਟੀ ਨਹੀਂ ਹੈਗੀ। ਤਾਂ ਇਹ ਸੀਗਾ ਬੇਟਾ ਡਿਫਰੈਂਸ ਸਕੂਲ ਆਫ ਐਮੀਨੈਂਸ ਤੇ ਦੂਜੇ ਗਵਰਨਮੈਂਟ ਸਕੂਲਸ ਦੇ ਵਿੱਚ, ਠੀਕ ਹੈ ਜੀ। ਹੁਣ ਆਪਾਂ ਬੈਨੀਫਿਟ ਦੀ ਗੱਲ ਕਰਦੇ ਹਾਂ ਕਿ ਸਕੂਲ ਆਫ ਐਮੀਨੈਂਸ ਦੇ ਵਿੱਚ ਸਾਨੂੰ ਕਿਹੜੇ ਕਿਹੜੇ ਬੈਨੀਫਿਟਸ ਮਿਲਦੇ ਨੇ। ਸਭ ਤੋਂ ਪਹਿਲਾਂ ਹੈਗਾ ਬੇਟਾ, ਉੱਥੇ ਦੇਖੋ ਵੈਲ ਕੁਆਲੀਫਾਈਡ ਸਟਾਫ ਹੈ, ਠੀਕ ਹੈ ਜੀ।
ਜਿਵੇਂ ਗਵਰਨਮੈਂਟ ਸਕੂਲਸ ਦੇ ਵਿੱਚ ਤੁਹਾਨੂੰ ਪਤਾ ਹੀ ਹੈ, ਜਿਹੜੇ ਟੀਚਰਸ ਹੈ ਬੇਟਾ, ਉਹ ਪੂਰੇ ਪ੍ਰੋਪਰ ਟੈਸਟ ਕਲੀਅਰ ਕਰਕੇ ਫੇਰ ਆਉਂਦੇ ਨੇ, ਠੀਕ ਹੈ ਜੀ। ਤਾਂ ਪੂਰਾ ਵੈਲ ਕੁਆਲੀਫਾਈਡ ਤੁਹਾਨੂੰ ਸਟਾਫ ਮਿਲਦਾ ਹੈ, ਵੈਲ ਇਨਫਰਾਸਟਰਕਚਰ। ਤਾਂ ਬੇਟਾ, ਤੁਹਾਨੂੰ ਪਤਾ ਹੈ ਕਿ ਨਵੇਂ ਨਵੇਂ ਸਕੂਲ ਆਫ ਐਮੀਨੈਂਸ ਬਣੇ ਨੇ ਇੱਥੇ ਦੇ। ਜੇਕਰ ਤੁਸੀਂ ਆਪਦੇ ਨੇੜਲੇ ਕੋਈ ਵੀ ਸਕੂਲ ਆਫ ਐਮੀਨੈਂਸ ਦੇ ਵਿੱਚ ਜਾਓਗੇ ਤਾਂ ਤੁਸੀਂ ਦੇਖੋਗੇ ਕਿ ਲੈਬਸ ਦੇਖ ਲਓ, ਚਾਹੇ ਤੁਸੀਂ ਸਕੂਲ ਦੀ ਬਿਲਡਿੰਗਸ ਦੇਖ ਲਓ, ਸਾਰਾ ਕੁਝ ਤੁਹਾਨੂੰ ਪ੍ਰੋਪਰ ਵਧੀਆ ਵੈਲ ਸੈਟਲਡ ਮਿਲੇਗਾ। ਸਮਾਰਟ ਕਲਾਸਰੂਮਸ ਨੇ, ਹਰ ਕਲਾਸਰੂਮ ਦੇ ਵਿੱਚ ਪ੍ਰੋਜੈਕਟਰਸ ਲੱਗੇ ਹੋਏ ਨੇ, ਪ੍ਰੈਕਟੀਕਲਸ ਕਰਵਾਏ ਜਾਂਦੇ ਨੇ। ਪ੍ਰੈਪਰੇਸ਼ਨ ਆਫ ਕੰਪੀਟੀਟਿਵ ਐਗਜ਼ਾਮ, ਤਾਂ ਇਹ ਚੀਜ਼ ਨਵੀਂ ਹੈ ਬੇਟਾ। ਤਾਂ ਜੇਕਰ ਤੁਹਾਨੂੰ ਸਕੂਲ ਆਫ ਐਮੀਨੈਂਸ ਦੇ ਵਿੱਚ ਐਡਮਿਸ਼ਨ ਮਿਲਦੀ ਹੈ ਤਾਂ ਜ਼ਰੂਰ ਲਓ, ਕਿਉਂਕਿ ਇਹਨਾਂ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਸਿਲੇਬਸ ਦੇ ਨਾਲ ਨਾਲ ਬੇਟਾ ਕੰਪੀਟੀਟਿਵ ਐਗਜ਼ਾਮਸ ਦੀ ਵੀ ਤਿਆਰੀ ਹੈ ਜਿਹੜੀ ਉਹ ਕਰਵਾਈ ਜਾਂਦੀ ਹੈ, ਤਾਂ ਕਿ ਬੱਚਾ ਆਪਣੀ ਐਜੂਕੇਸ਼ਨ ਕੰਪਲੀਟ ਕਰਨ ਤੋਂ ਬਾਅਦ ਜੌਬ ਲਈ ਐਲੀਜੀਬਲ ਹੋ ਸਕੇ। ਗਾਈਡੈਂਸ ਅਬਾਊਟ ਕਰੀਅਰ, ਤਾਂ ਬੱਚਿਆਂ ਨੂੰ ਨਾਲ ਨਾਲ ਹੀ, ਇਹ ਵੀ ਚੀਜ਼ ਨਵੀਂ ਹੈ, ਨਾਲ ਨਾਲ ਹੀ ਬੱਚਿਆਂ ਨੂੰ ਉਹਨਾਂ ਦੇ ਆਉਣ ਵਾਲੇ ਕਰੀਅਰ ਦੀ ਜੋ ਚੁਣਾਵ ਦੀ ਹੈਗੀ ਆ, ਉਹਦੇ ਵਿੱਚ ਹੈਲਪ ਕੀਤੀ ਜਾਂਦੀ ਹੈ। ਉਹਨਾਂ ਨੂੰ ਗਾਈਡੈਂਸ ਦਿੱਤੀ ਜਾਂਦੀ ਹੈ ਕਿ ਕਿਹੜਾ ਸਟਰੀਮ ਅੱਗੇ ਜਾ ਕੇ ਕਿੱਥੇ ਐਂਡ ਹੋਵੇਗਾ ਅਤੇ ਉਹ ਅੱਗੇ ਜਾ ਕੇ ਉਹਦਾ ਕੀ ਸਕੋਪ ਹੋਵੇਗਾ, ਕਿਹੜੀ ਜੌਬ ਮਿਲੇਗੀ। ਇਹ ਇਨਫੋਰਮੇਸ਼ਨ ਵੀ ਬੇਟਾ ਤੁਹਾਨੂੰ ਸਕੂਲ ਆਫ ਐਮੀਨੈਂਸ ਦੇ ਵਿੱਚ ਨਾਲ ਨਾਲ ਹੀ ਪ੍ਰੋਵਾਈਡ ਕੀਤੀ ਜਾਵੇਗੀ। ਐਕਸਟਰਾ ਐਕਟੀਵਿਟੀਜ਼ 'ਤੇ ਵੱਧ ਫੋਕਸ ਕੀਤਾ ਜਾਏਗਾ, ਤੁਹਾਨੂੰ ਬਹੁਤ ਵਧੀਆ ਐਕਸਪੋਜ਼ਰ ਮਿਲੇਗਾ। ਸਪੋਰਟਸ ਦੀ ਐਕਟੀਵਿਟੀਜ਼, ਗੇਮਸ ਵਗੈਰਾ ਵੱਧ ਕਰਵਾਈਆਂ ਜਾਣਗੀਆਂ, ਕਲਚਰਲ ਐਕਟੀਵਿਟੀਜ਼ ਵੱਧ ਕਰਵਾਈਆਂ ਜਾਣਗੀਆਂ। ਨਵੀਆਂ ਨਵੀਆਂ ਸੋਹਣੀਆਂ ਸੋਹਣੀਆਂ ਬੇਟਾ ਬਿਲਡਿੰਗਸ ਬਣ ਚੁੱਕੀਆਂ ਸਕੂਲ ਆਫ ਐਮੀਨੈਂਸ ਦੀਆਂ। ਅਤੇ ਹਾਂ, ਸਭ ਤੋਂ ਇੰਪੋਰਟੈਂਟ ਹੈ ਐਕਸਪੋਜ਼ਰ ਵਿਜ਼ਿਟਸ। ਤੁਹਾਨੂੰ ਬਾਹਰ ਲੈ ਕੇ ਨਵੇਂ ਨਵੇਂ ਸਕਸੈਸਫੁਲ ਲੋਕਾਂ ਨਾਲ ਮਿਲਾਇਆ ਜਾਏਗਾ। ਬਾਹਰਲੀਆਂ ਜਿਹੜੀਆਂ ਵਿਜ਼ਿਟਸ ਹੋਣਗੀਆਂ, ਐਜੂਕੇਸ਼ਨਲ ਟੂਰ ਹੋਣਗੇ, ਉਹ ਜ਼ਿਆਦਾ ਹੋਣਗੇ ਇੱਥੇ। ਤਾਂ ਕੁੱਲ ਮਿਲਾ ਕੇ ਆਪਾਂ ਕਹਿ ਸਕਦੇ ਹਾਂ ਬੇਟਾ ਕਿ ਜੇਕਰ ਤੁਹਾਨੂੰ ਸਕੂਲ ਆਫ ਐਮੀਨੈਂਸ ਦੇ ਵਿੱਚ ਐਡਮਿਸ਼ਨ ਮਿਲਦੀ ਹੈ ਤਾਂ ਤੁਸੀਂ ਜ਼ਰੂਰ ਲਓ, ਕਿਉਂਕਿ ਤੁਹਾਡੇ ਜ਼ਿੰਦਗੀ ਦੇ ਲਈ ਇੱਕ ਵਧੀਆ ਬਦਲਾਵ ਹੈ ਜਿਹੜਾ ਉਹ ਸਕੂਲ ਆਫ ਐਮੀਨੈਂਸ ਲੈ ਕੇ ਆ ਸਕਦਾ ਹੈ। ਤੇ ਕਮੈਂਟ ਸੈਕਸ਼ਨ ਦੇ ਵਿੱਚ ਬੱਚੇ ਪੁੱਛ ਰਹੇ ਸੀ ਕਿ ਮੈਮ, 11th class ਦੀਆਂ ਕਲਾਸਾਂ ਕਦੋਂ ਤੋਂ ਸਟਾਰਟ ਹੋਣਗੀਆਂ? ਤਾਂ ਬੇਟਾ, 9th class ਦੀਆਂ ਜਿਹੜੀਆਂ ਕਲਾਸਿਸ ਸੀ ਸਕੂਲ ਆਫ ਐਮੀਨੈਂਸ ਦੀਆਂ, ਉਹ 20 ਮਈ ਤੋਂ ਸਟਾਰਟ ਹੋ ਗਈਆਂ ਸੀਗੀਆਂ। ਪਰ ਜਿਵੇਂ ਕਿ ਪਤਾ ਆਪਾਂ ਨੂੰ ਹੁਣ ਛੁੱਟੀਆਂ ਪੈ ਚੁੱਕੀਆਂ, ਤਾਂ ਬੇਟਾ ਹੁਣ ਜੁਲਾਈ ਦੇ ਵਿੱਚ ਹੀ ਕਲਾਸਿਸ ਆ ਜਿਹੜੀਆਂ ਉਹ ਤੁਹਾਡੀਆਂ ਸਟਾਰਟ ਹੋਣਗੀਆਂ। ਮੇਬੀ ਤੁਹਾਡੀਆਂ ਆਨਲਾਈਨ ਕਲਾਸਿਸ ਆ ਜਿਹੜੀਆਂ ਉਹ ਸਕੂਲ ਦੇ ਵੱਲੋਂ ਲਗਾਈਆਂ ਜਾ ਸਕਦੀਆਂ ਨੇ, ਰਾਈਟ? ਤਾਂ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਤੇ ਬਹੁਤ ਹੀ ਜਲਦ ਬੇਟਾ ਮੈਰੀਟੋਰੀਅਸ ਸਕੂਲ ਦੀ 9th class ਦੀ ਕਾਉਂਸਲਿੰਗ ਵੀ ਆਉਣ ਵਾਲੀ ਹੈ, ਰਾਈਟ? ਤੇ ਇਸ ਦੇ ਨਾਲ ਹੀ 11th ਦੀ ਜੋ ਵੇਟਿੰਗ ਲਿਸਟ ਸੀ ਉਹ ਵੀ ਆ ਸਕਦੀ ਹੈ। ਤਾਂ ਤੁਸੀਂ ਹਰ ਅਪਡੇਟ ਦੀ ਜਾਣਕਾਰੀ ਦੇ ਲਈ, ਹਰ ਅਪਡੇਟਡ ਇਨਫੋਰਮੇਸ਼ਨ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਹੈ, ਤਾਂ ਕਿ ਜਦੋਂ ਵੀ ਕੋਈ ਇਨਫੋਰਮੇਸ਼ਨ ਆਵੇ, ਮੈਂ ਚੈਨਲ ਤੇ ਸ਼ੇਅਰ ਕਰਾਂ, ਤਾਂ ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਤੇ ਮਿਲ ਸਕੇ। ਤਾਂ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਬੇਟਾ। ਜਿਵੇਂ ਹੀ ਕੋਈ ਅਪਡੇਟ ਸਕੂਲ ਆਫ ਐਮੀਨੈਂਸ ਜਾਂ ਫਿਰ ਮੈਰੀਟੋਰੀਅਸ ਸਕੂਲ ਦੀ ਆਉਂਦੀ ਹੈ, ਨਾਲ ਦੀ ਨਾਲ ਇਸ ਚੈਨਲ ਤੇ ਸ਼ੇਅਰ ਕਰ ਦਿੱਤੀ ਜਾਵੇਗੀ। ਤਾਂ ਸਟੂਡੈਂਟਸ, ਮਿਲਾਂਗੇ ਜੀ ਨੈਕਸਟ ਵੀਡੀਓ ਦੇ ਵਿੱਚ। ਟਿਲ then ਆਪਣਾ ਖਿਆਲ ਰੱਖਣਾ। Never give up. Good bye.